Dhan Guru Gobind Singh Ji channel subscribe ਕਰਿਓ ਪਿਆਰਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ ਜੀ। ਬਾਬਾ ਕੁਲਵੰਤ ਸਿੰਘ ਜੀ ਨੇ ਕੀਤੀ ਚੇਤਾਵਨੀ, 31 ਦਸੰਬਰ ਤੱਕ ਇਹ 2 ਗਲਤੀਆਂ ਨਾ ਕਰਨਾ, ਸ਼ਹੀਦ ਸਿੰਘ ਨਾਰਾਜ਼ ਹੋਣ ਜਾਣਗੇ ਫਿਰ ਸਦਾ ਲਈ। ਇਸ ਵਿਸ਼ੇ ਨੂੰ ਸਮਝਣਾ ਅਤੀ ਜ਼ਰੂਰੀ ਹੈ। ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਇਹ ਜਿਹੜਾ ਸਮਾਂ ਆਪਾਂ ਵੇਖ ਰਹੇ ਹਾਂ ਵੀ ਸ਼ਹੀਦੀ ਹਫ਼ਤਾ, ਉਸ ਦੇ ਦੌਰਾਨ ਕੁਝ ਚੀਜ਼ਾਂ ਤੇ ਗੌਰ ਕਰਨੀ ਲਾਜ਼ਮੀ ਹੈ। ਗੌਰ ਜ਼ਰੂਰ ਕਰਿਓ ਉਹਨਾਂ ਚੀਜ਼ਾਂ ਤੇ। ਕਿਵੇਂ ਗੌਰ ਕਰੀਏ? ਬੇਨਤੀਆਂ ਕਰਾਂ ਸਾਧ ਸੰਗਤ, ਉਹਨਾਂ ਚੀਜ਼ਾਂ ਤੇ ਗੌਰ ਕਰਿਓ ਕਿ ਉਹਨਾਂ ਦਿਨਾਂ ਦੇ ਵਿੱਚ ਜੇ ਕੋਈ ਸਾਡੇ ਖੁਸ਼ੀ ਦਾ ਪ੍ਰੋਗਰਾਮ ਹੈ ਉਹ ਨਾ ਹੋਵੇ, ਭਾਵ ਕਿ ਅੱਗੇ ਪਿੱਛੇ ਕਰ ਲਓ ਜਾਂ ਪਹਿਲਾਂ ਕਰ ਲਓ ਜਾਂ ਫਿਰ ਬਾਅਦ ਵਿੱਚ ਜਨਵਰੀ 'ਚ ਪ੍ਰੋਗਰਾਮ ਰੱਖ ਲਿਆ ਜਾਵੇ। ਕੋਈ ਬਰਥਡੇ ਸੈਲੀਬ੍ਰੇਸ਼ਨ, ਕਿਸੇ ਪ੍ਰਕਾਰ ਦਾ ਕੋਈ ਵਿਆਹ ਦਾ ਫੰਕਸ਼ਨ ਹੈ ਜਾਂ ਕੋਈ ਮੰਗਣੇ ਦਾ ਜਾਂ ਕੁਛ ਵੀ ਲਾ ਲਓ, ਉਹ ਦਿਨਾਂ ਦੇ ਵਿੱਚ ਨਾ ਕਰੋ। ਪਹਿਲਾਂ ਵਾਲੇ ਜਿਹੜੇ ਸਾਡੇ ਬਜ਼ੁਰਗ ਸੀ ਇਹਨਾਂ ਚੀਜ਼ਾਂ ਦਾ ਖਾਸ ਬਚਾਅ ਰੱਖਦੇ ਸੀ, ਰਿਸ਼ਤੇ ਵੀ ਬੜੇ ਲੰਬੇ ਚੱਲਦੇ ਸੀ। ਤੇ ਅੱਜ ਵਾਲੇ ਜਿਵੇਂ ਆਪਾਂ ਅਣਗਹਿਲੀਆਂ ਕਰਦੇ ਹਾਂ, ਕੋਈ ਦੇਖ ਦਿਖਾ ਨਹੀਂ ਹੁੰਦਾ, ਕੋਈ ਦਿਨਾਂ ਦਾ ਕੋਈ ਵਿਸ਼ੇਸ਼ ਧਿਆਨ ਨਹੀਂ ਹੁੰਦਾ। ਇੱਕ ਪਾਸੇ ਸ਼ਹੀਦੀ ਹਫ਼ਤਾ ਚੱਲ ਰਿਹਾ, ਦੂਜੇ ਪਾਸੇ ਪੈਲਸਾਂ ਦੇ ਵਿੱਚ ਗਾਣੇ ਚੱਲ ਰਹੇ ਨੇ, ਵਿਆਹ ਦੇ ਸੈਲੀਬ੍ਰੇਸ਼ਨ, ਬਰਥਡੇ ਪਾਰਟੀਆਂ ਹੋ ਰਹੀਆਂ ਨੇ। ਇਹ ਸੋਹਣਾ ਨਹੀਂ ਲੱਗਦਾ। ਤੇ ਸਾਡੇ ਕੌਮ ਸਾਡੇ ਉੱਪਰੋਂ ਐਡਾ ਵੱਡਾ ਵਕਤ ਲੰਘਿਆ ਹੋਵੇ ਮਾੜਾ, ਤੇ ਅਸੀਂ ਬਰਥਡੇ ਸੈਲੀਬ੍ਰੇਸ਼ਨ ਕਰੀਏ, ਪਾਰਟੀਆਂ, ਡੀਜਿਆਂ ਤੇ ਭੰਗੜੇ ਪਾਈਏ, ਚੰਗਾ ਨਹੀਂ ਲੱਗਦਾ। ਘਰਾਂ ਦੇ ਵਿੱਚ ਸਾਡੇ ਗੀਤ ਗਾਏ ਜਾਂਦੇ ਹੋਣ। ਮੈਂ ਨਹੀਂ ਕਹਿੰਦਾ ਕਿ ਬੈਠ ਕੇ ਅਸੀਂ ਸੋਗ ਮਨਾਈਏ, ਨਹੀਂ, ਸ਼ਰਧਾਂਜਲੀ ਦਈਏ ਉਹਨਾਂ ਪਿਆਰਿਆਂ ਨੂੰ, ਉਹਨਾਂ ਗੁਰਸਿੱਖਾਂ ਨੂੰ, ਚਾਰ ਸਾਹਿਬਜ਼ਾਦੇ ਗੁਰੂ ਕੇ ਪਰਿਵਾਰ ਨੂੰ, ਕਿ ਸਾਧ ਸੰਗਤ ਕਿੱਡਾ ਵੱਡਾ ਸਮਾਂ ਉਹਨਾਂ ਨੇ ਤੈਅ ਕੀਤਾ, ਕਿੰਨਾ ਸਫ਼ਰ ਤੈਅ ਕੀਤਾ ਸਾਡੇ ਲਈ, ਕੌਮ ਲਈ, ਪੰਥ ਲਈ। ਇਹ ਗੱਲ ਨੂੰ ਮਹਿਸੂਸ ਕਰੀਏ ਅੰਦਰਲੇ ਮਨ ਤੋਂ, ਅੰਦਰਲੇ ਮਾਈਂਡ ਤੋਂ। ਤੇ ਸਾਧ ਸੰਗਤ, ਸਿੰਘ ਸਾਹਿਬਾਨ ਭਾਵੇਂ ਬੇਨਤੀਆਂ ਕਰਦੇ ਨੇ ਸੰਗਤ ਨੂੰ, ਪਰ ਸੰਗਤ ਪ੍ਰਵਾਨ ਕਰਦੀ ਹੈ, ਬਹੁਤੇ ਪ੍ਰਵਾਨ ਨਹੀਂ ਕਰਦੇ। ਉਹਨਾਂ ਦਿਨਾਂ ਦੇ ਵਿੱਚ ਪਹਿਲਾਂ ਸਮਾਂ ਮੈਂ ਦੇਖਿਆ ਕਿ ਉਹ ਜਦੋਂ ਇੱਕ ਹਫ਼ਤਾ ਸੀ ਨਾ ਸਾਧ ਸੰਗਤ, ਲੋਕੀ ਥੱਲੇ ਪੈਂਦੇ ਸੀ, ਸੰਗਤ ਆਪਣੇ ਘਰਾਂ ਦੇ ਵਿੱਚ ਸਾਦਾ ਦਾਲ ਪ੍ਰਸ਼ਾਦਾ ਨਹੀਂ ਉਹ ਜਿਹੜਾ ਸੀ ਛਕਦੇ ਸੀ, ਹੋਰ ਕੋਈ ਵਿਸ਼ੇਸ਼ ਪਕਵਾਨ ਜਿਹੜਾ ਨਹੀਂ ਬਣਾਇਆ ਜਾਂਦਾ ਸੀ। ਉਹ ਇਸ ਕਰਕੇ ਵੀ ਅਸੀਂ ਸੱਚੀ ਸ਼ਰਧਾਂਜਲੀ ਜਿਹੜੀ ਹੈ ਉਹਨਾਂ ਨੂੰ ਦਈਏ, ਤਾਂ ਜੋ ਜਿਹੜਾ ਹੋਰ ਵੀ ਪ੍ਰਚਾਰ ਹੋਵੇ, ਪਤਾ ਲੱਗੇ ਸਾਡੇ ਬੱਚਿਆਂ ਨੂੰ ਵੀ। ਅੱਜ ਜਿਵੇਂ ਅਸੀਂ ਨਹੀਂ ਹਟਦੇ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਕਿੱਥੋਂ ਟਿਕਣਗੀਆਂ ਬਈ? ਆਪਦੇ ਆਪ ਨੂੰ ਕਹਿੰਦੇ ਕਹਾਉਂਦੇ ਸਰਦਾਰ ਨਹੀਂ ਟਿਕਦੇ। ਇੱਧਰੋਂ ਸ਼ਹੀਦੀ ਹਫ਼ਤਾ ਖਤਮ ਹੁੰਦਾ ਤੇ ਨਾਲ ਹੀ ਨਵਾਂ ਸਾਲ ਮਨਾਉਣ ਨੂੰ ਚੜ੍ਹ ਜਾਂਦੇ ਨੇ।
ਮੈਂ ਨਹੀਂ ਕਹਿੰਦਾ ਵੀ ਖੁਸ਼ੀਆਂ ਨਾ ਮਨਾਓ, ਉਹ ਘੱਟੋ ਘੱਟ ਉਹ ਦਿਨਾਂ ਦੇ ਵਿੱਚ ਮੀਟ, ਸ਼ਰਾਬਾਂ, ਚੁਗਲੀ, ਨਿੰਦਾ ਬੰਦ ਕਰਕੇ ਉਹ ਦਿਨਾਂ 'ਚ ਕੇਵਲ ਗੁਰੂ ਦਾ ਧਿਆਨ ਧਰੀਏ ਵੀ ਸਤਿਗੁਰੂ ਨੇ ਕਿੱਡਾ ਵੱਡਾ ਸਾਡੇ ਲਈ ਪਰਉਪਕਾਰ ਕੀਤਾ। ਜੇ ਸਤਿਗੁਰੂ ਨਾ ਕਰਦੇ, ਸਤਿਗੁਰੂ ਦੇ ਚਾਰ ਸਾਹਿਬਜ਼ਾਦੇ ਸ਼ਹੀਦੀਆਂ ਨਾ ਪਾਉਂਦੇ, ਤੇ ਸ਼ਾਇਦ ਅੱਜ ਇਹ ਭਾਰਤ ਵਰਸ਼ ਦੀ ਰੂਪਰੇਖਾ ਕੁਝ ਹੋਰ ਹੋਣੀ ਸੀ। ਅਸੀਂ ਸ਼ਾਇਦ ਇੱਦਾਂ ਨਾ ਹੁੰਦੇ, ਕਿਸੇ ਦੇ ਗੁਲਾਮ ਹੁੰਦੇ, ਮੁਗਲ ਸਲਤਨਤ ਸਾਡੇ ਤੇ ਕਾਬਜ਼ ਹੁੰਦੀ ਪਿਆਰਿਓ। ਜੇ ਕਿਤੇ ਅਸੀਂ ਸ਼ਾਇਦ ਜਿਹੜਾ ਅੱਜ ਆਜ਼ਾਦ ਬੈਠੇ ਆ ਤੇ ਇਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਬਦੌਲਤ ਬੈਠੇ ਆ। ਨਹੀਂ ਪਿਆਰਿਓ, ਨਹੀਂ, ਇੰਨਾ ਕੁਰਬਾਨੀ ਕਿਹੜਾ ਕਰਦਾ ਹੈ? ਇਹ ਗੱਲ ਯਾਦ ਰੱਖਿਓ। ਬੇਨਤੀ ਕਰ ਦੇਵਾਂ ਕਿ ਸ਼ਹੀਦ ਸਿੰਘਾਂ ਦੇ ਪਹਿਰੇ ਤਾਂ ਹੀ ਲੱਗਣੇ ਜੇ ਅਸੀਂ ਉਹਨਾਂ ਦਿਨਾਂ ਦਾ ਧਿਆਨ ਰੱਖਾਂਗੇ ਜਿਨ੍ਹਾਂ ਦਿਨਾਂ ਦੇ ਵਿੱਚ ਸ਼ਹੀਦਾਂ ਦੀਆਂ ਕੁਰਬਾਨੀਆਂ ਹੋਈਆਂ ਨੇ, ਇੰਨੇ ਸਿੰਘ ਸ਼ਹੀਦ ਹੋਏ ਨੇ। ਇਸ ਗੱਲ ਨੂੰ ਜਿਹੜਾ ਸਮਝਣਾ ਬੜਾ ਜ਼ਰੂਰੀ ਹੈ, ਅਤੀ ਜ਼ਰੂਰੀ ਹੈ। ਸਾਧ ਸੰਗਤ, ਇਸ ਗੱਲ ਨੂੰ ਸਮਝ ਕੇ ਜਿਹੜਾ ਹੈ ਉਹ ਜ਼ਰੂਰ ਚੱਲੀਏ, ਆਪਣੇ ਜੀਵਨ 'ਚ ਇਹਨਾਂ ਦਿਨਾਂ ਦੀ ਕੁਝ ਖਾਸ ਅਹਿਮੀਅਤ ਰੱਖੀਏ। ਮੇਰੀ ਬੇਨਤੀ ਨੂੰ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ।